ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਟਨੇ ਵਿੱਚ ਰਹਿੰਦਿਆਂ ਰਹਿੰਦਿਆਂ ਬਾਲ ਗੋਬਿੰਦ ਰਾਇ ਜੀ ਕਦੇ-ਕਦੇ ਬਹੁਤ ਉਦਾਸ ਹੋ ਜਾਂਦੇ ਸਨ। ਉਹਨਾਂ ਦਾ ਜੀ ਕਰਦਾ ਸੀ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਗੋਦੀ ਦਾ ਨਿੱਘ ਮਾਣਨ ਨੂੰ। ਸਰੀਰਕ ਰੂਪ ਵਿੱਚ ਪਿਤਾ ਪੁੱਤਰ ਨੇ ਇੱਕ ਦੂਜੇ ਨੂੰ ਉਦੋਂ ਤੱਕ ਨਹੀਂ ਸੀ ਵੇਖਿਆ। ਆਤਮਿਕ ਪਛਾਣ ਦੇ ਬਾਵਜੂਦ ਸਰੀਰਾਂ ਦੀ ਮਿਲਣੀ ਦੀ ਰਾਹਤ ਕਦੇ-ਕਦੇ ਬਹੁਤ ਤਿੱਖੀ ਹੋ ਜਾਂਦੀ ਸੀ। ਆਤਮਿਕ ਸਾਂਝ ਦਾ ਜ਼ਿਕਰ ਕਲਗੀਆਂ ਵਾਲੇ ਨੇ ਆਪਣੀ ਕਲਮ ਨਾਲ ਬਚਿੱਤਰ ਨਾਟਕ ਵਿੱਚ ਕੀਤਾ ਹੈ। ਅਕਾਲ ਪੁਰਖ ਹੇਮਕੁੰਟ ਦੇ ਰਿਸ਼ੀ ਨੂੰ ਕਲਯੁਗ ਵਿੱਚ ਜਨਮ ਲੈਣ ਦਾ ਹੁਕਮ ਦਿੰਦਾ ਹੈ, ਪਰ ਉਸ ਰਿਸ਼ੀ ਦੇ ਮਾਂ-ਬਾਪ ਹੋਣ ਦਾ ਮਾਣ ਕਿਸ ਨੂੰ ਬਖਸ਼ਿਆ ਜਾਵੇ? ਹਜ਼ੂਰ ਇਸ ਬਾਰੇ ਦੱਸਦੇ ਹਨ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਕੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਤਪ ਤੇਜ ਦੇ ਆਧਾਰ ਤੇ ਕੇਵਲ ਗੁਰੂ ਤੇਗ ਬਹਾਦਰ ਅਤੇ ਸੁਰਤ ਸ਼ਬਦ ਮੰਡਲ ਵਿੱਚ ਵਿਚਰਨ ਵਾਲੀ ਮਾਤਾ ਗੁਜਰੀ ਜੀ ਹੀ ਹੇਮਕੁੰਟ ਦੇ ਰਿਸ਼ੀ ਦੇ ਮਾਂ-ਬਾਪ ਹੋਣ ਦੇ ਅਧਿਕਾਰੀ ਸਨ। ਗੁਰੂ ਤੇਗ ਬਹਾਦਰ ਜੀ ਦੇ ਮਨ ਵਿੱਚ ਬਾਲ ਗੋਬਿੰਦ ਰਾਏ ਨੂੰ ਵੇਖਣ ਦੀ ਖਾਹਿਸ਼ ਕਿਤਨੀ ਪ੍ਰਬਲ ਹੋਵੇਗੀ, ਉਸ ਦਾ ਅੰਦਾਜ਼ਾ ਹੀ ਲਾਇਆ ਜਾ ਸਕਦਾ ਹੈ। ਚੱਕ ਨਾਨਕੀ ਦੀ ਉਸਾਰੀ ਵਿੱਚੋਂ ਛੱਡ ਕੇ ਪੂਰਬ ਦੇ ਦੌਰੇ ਤੇ ਜਾਣ ਪਿੱਛੋਂ ਇੱਕ ਵਿਚਾਰ ਸ਼ਾਇਦ ਬਾਲ ਗੋਬਿੰਦ ਰਾਏ ਦੀ ਸੁਰੱਖਿਅਤਾ ਦਾ ਵੀ ਸੀ। ਕੁਝ ਇਤਿਹਾਸਕਾਰ ਦੱਸਦੇ ਹਨ ਕਿ ਉਸ ਦੌਰੇ ਤੋਂ ਮੁੜਦੀ ਵਾਰੀ ਵੀ ਗੁਰੂ ਤੇਗ ਬਹਾਦਰ ਜੀ ਬਾਲ ਗੋਬਿੰਦ ਰਾਏ ਨੂੰ ਮਿਲ ਨਹੀਂ ਸਕੇ ਸਨ, ਕਿਉਂਕਿ ਔਰੰਗਜ਼ੇਬ ਦੀ ਧਾਰਮਿਕ ਨੀਤੀ ਨੇ ਗੁਰੂ ਤੇਗ ਬਹਾਦਰ ਦੇ ਅਨੇਕਾਂ ਪੁੱਤਰ ਪੁੱਤਰੀਆਂ ਦੇ ਜੀਵਨ ਵਿੱਚ ਖਤਰਾ ਪਾ ਦਿੱਤਾ ਸੀ। ਇਸ ਲਈ ਗੁਰੂ ਤੇਗ ਬਹਾਦਰ ਜੀ ਨੇ ਗਿਆ ਤੋਂ ਪਟਨਾ ਦੀ ਸੰਗਤ ਦੇ ਨਾਮ ਹੁਕਮਨਾਮਾ ਭੇਜ ਕੇ ਧੰਨਵਾਦ ਕੀਤਾ ਅਤੇ ਕੁਝ ਸਮੇਂ ਪਿੱਛੋਂ ਉਹਨਾਂ ਦੇ ਪਰਿਵਾਰ ਨੂੰ ਪੰਜਾਬ ਪਹੁੰਚਾਉਣ ਦੇ ਪ੍ਰਬੰਧ ਕਰਨ ਲਈ ਵੀ ਹੁਕਮ ਕੀਤਾ। ਉਸ ਹੁਕਮ ਅਨੁਸਾਰ ਪਰਿਵਾਰ ਦੀ ਤਿਆਰੀ ਸ਼ੁਰੂ ਹੋ ਗਈ। ਗੋਬਿੰਦ ਰਾਏ ਇੱਕ ਗੱਲੋਂ ਖੁਸ਼ ਸਨ ਕਿ ਪਿਤਾ ਜੀ ਕੋਲ ਜਾ ਰਹੇ ਸਨ, ਪਰ ਸੰਗੀਆਂ ਸਾਥੀਆਂ ਦੀ ਇੱਕ ਵੱਡੀ ਗਿਣਤੀ ਤੋਂ ਵਿਛੜਨ ਦੀ ਪਰੇਸ਼ਾਨੀ ਵੀ ਸੀ। ਪਟਨੇ ਵਿੱਚ ਕੋਈ ਵਿਰਲਾ ਹੀ ਘਰ ਹੋਵੇਗਾ ਜੋ ਗੁਰੂ ਜੀ ਦੇ ਪਰਿਵਾਰ ਦੀ ਵਿਦਾਇਗੀ ਸੁਣ ਕੇ ਉਦਾਸ ਨਾ ਹੋਇਆ ਹੋਵੇ। ਇਸ ਤਰ੍ਹਾਂ ਉਦਾਸ ਹੋਣ ਵਾਲਿਆਂ ਵਿੱਚ ਸ਼ਾਮਲ ਸਨ ਰਹੀਮ ਬਖਸ਼ ਅਤੇ ਕਰੀਮ ਬਖਸ਼ ਭਰਾ, ਪੰਡਿਤ ਸ਼ਿਵਦੱਤ, ਰਾਜਾ ਫਤਿਹ ਚੰਦ ਮੈਣੀ ਅਤੇ ਰਾਣੀ ਮੈਣੀ। ਆਖਰ ਫਰਵਰੀ 1672 ਵਿੱਚ ਗੁਰੂ ਪਰਿਵਾਰ ਪਟਨੇ ਤੋਂ ਵਿਦਿਆ ਹੋਇਆ। ਵਿਦਾਇਗੀ ਦੇਣ ਵਾਲੀ ਸੰਗਤ ਤੋਂ ਲੱਗਦਾ ਸੀ ਜਿਵੇਂ ਸਾਰਾ ਪਟਨਾ ਸ਼ਹਿਰ ਹੀ ਨਿਕਲ ਪਿਆ ਹੋਵੇ। ਮਾਤਾ ਨਾਨਕੀ ਅਤੇ ਮਾਤਾ ਗੁਜਰੀ ਜੀ ਦੀਆਂ ਬੇਨਤੀਆਂ ਦੇ ਬਾਵਜੂਦ ਪਟਨੇ ਦੀ ਸਾਰੀ ਸੰਗਤ ਅੱਗੇ ਤੱਕ ਛੱਡ ਆਉਣ ਲਈ ਉਮੜ ਪਈ ਸੀ। ਸ਼ਾਮ ਹੁੰਦੇ ਤੱਕ ਸਾਰੀ ਸੰਗਤ ਗੁਰੂ ਪਰਿਵਾਰ ਸਮੇਤ ਦਾਨਾਪੁਰ ਪਹੁੰਚ ਗਈ। ਦਾਨਾਪੁਰ ਦੇ ਨਿਵਾਸੀਆਂ ਅਤੇ ਪਟਨੇ ਦੇ ਜਗਤ ਸੇਠ ਦੇ ਆਦਮੀਆਂ ਨੇ ਸਾਰੀ ਸੰਗਤ ਦੀ ਭਰਪੂਰ ਸੇਵਾ ਕੀਤੀ। ਇੱਕ ਮਾਤਾ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਬੜੇ ਪਿਆਰ ਨਾਲ ਖਿਚੜੀ ਪੇਸ਼ ਕੀਤੀ। ਗੁਰੂ ਜੀ ਬਹੁਤ ਖੁਸ਼ ਹੋਏ ਅਤੇ ਉਸ ਹਾਂਡੀ ਨੂੰ ਅਸੀਸ ਦਿੱਤੀ ਜਿਸ ਵਿੱਚ ਖਿਚੜੀ ਪਕਾਈ ਗਈ ਸੀ। ਉਹ ਹਾਂਡੀ ਹਾਲੇ ਵੀ ਸੁਰੱਖਿਅਤ ਹੈ। ਜਿਸ ਮਾਤਾ ਨੇ ਖਿਚੜੀ ਤਿਆਰ ਕਰਕੇ ਪੇਸ਼ ਕੀਤੀ ਸੀ, ਉਸਨੇ ਗੁਰੂ ਜੀ ਦੇ ਚਲੇ ਜਾਣ ਪਿੱਛੋਂ ਵੀ ਦਰਸ਼ਨ ਹੁੰਦੇ ਰਹਿਣ ਦੀ ਬੇਨਤੀ ਕੀਤੀ। ਗੁਰੂ ਜੀ ਨੇ ਕਿਹਾ ਕਿ ਜਦੋਂ ਜਦੋਂ ਤੁਸੀਂ ਖਿਚੜੀ ਪਕਾ ਕੇ ਗਰੀਬਾਂ ਵਿੱਚ ਵੰਡਿਆ ਕਰੋਗੇ, ਮੈਂ ਉਦੋਂ ਉਦੋਂ ਹਾਜ਼ਰ ਹੋਵਾਂਗਾ। ਹਜ਼ੂਰ ਦੇ ਉੱਥੋਂ ਆ ਜਾਣ ਪਿੱਛੋਂ ਉਸ ਮਾਤਾ ਨੇ ਆਪਣੇ ਘਰ ਨੂੰ ਧਰਮਸ਼ਾਲਾ ਬਣਾ ਦਿੱਤਾ। ਉਹ ਹਾਂਡੀ ਸੰਗਤ ਅੱਜ ਵੀ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।